ਸੁਪਨਿਆਂ ਦਾ ਘਰ ਜਿਸ ਪਲਾਟ ਤੇ ਬਣਾਉਣ ਜਾ ਰਹੇ ਹੋ, ਪਲਾਟ ਖਰੀਦਣ ਤੋਂ ਵੀ ਪਹਿਲਾਂ ਜੇ ਤੁਹਾਡੇ ਹੱਥ ਮੇਰੀ ਇਹ ਵੀਡੀਓ ਆ ਜਾਂਦੀ ਹੈ ਤਾਂ ਤੁਸੀਂ ਭਾਗਾਂ ਵਾਲੇ ਹੋ। ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿਹੜੇ ਪਲਾਟ ਤੁਹਾਡੀ ਜ਼ਿੰਦਗੀ ਸਵਾਰ ਸਕਦੇ ਆ ਤੇ ਕਿਹੜੇ ਪਲਾਟ ਤੁਹਾਡੀ ਖੁਸ਼ਹਾਲੀ ਖੋਹ ਸਕਦੇ ਆ। ਮੈਂ ਡਾਕਟਰ ਤੇਰਾਂ Kaur. ਦੇਖੋ, ਹਰ ਉਹ ਇਨਸਾਨ ਜਿਹੜਾ ਆਪਣੇ ਸੁਪਨਿਆਂ ਦਾ ਘਰ ਬਣਾਉਣ ਜਾ ਰਿਹਾ, ਬੈਂਕਾਂ ਤੋਂ ਵੱਡੇ ਵੱਡੇ ਲੋਨ ਲੈ ਲੈਂਦੇ ਹੋ, ਪਰ ਪਲਾਟ ਖਰੀਦਣ ਤੋਂ ਪਹਿਲਾਂ ਹੋਮਵਰਕ ਕੀਤਾ ਤੁਸੀਂ? ਵੈਦਿਕ ਜੋਤਿਸ਼ ਤੇ ਮੈਂ ਵਾਸਤੂ ਸ਼ਾਸਤਰ ਦੇ ਅਨੁਸਾਰ ਗੱਲ ਕਰਨ ਜਾ ਰਹੀ ਹਾਂ। ਕੁਝ ਖਾਸ ਕਿਸਮ ਦੇ ਪਲਾਟ ਮਨੁੱਖੀ ਜੀਵਨ ਉੱਤੇ ਬਹੁਤ ਨੈਗੇਟਿਵ ਪ੍ਰਭਾਵ ਪਾਉਂਦੇ ਆ। ਅਜਿਹੇ ਪਲਾਟਾਂ ਨੂੰ ਕਦੇ ਨਹੀਂ ਖਰੀਦਣਾ ਚਾਹੀਦਾ। ਮੈਂ ਤਾਂ ਕਹਾਂ ਜੇ ਉਹ ਤੁਹਾਨੂੰ ਫ੍ਰੀ ਵੀ ਮਿਲਦਾ ਤਦ ਵੀ ਨਾ ਖਰੀਦਿਓ। ਇੰਨੀ ਜ਼ਿਆਦਾ ਮਨਹੂਸੀਅਤ ਉਸ ਉੱਪਰ ਉਸਾਰੇ ਗਏ ਘਰਾਂ 'ਚ ਪਸਰ ਜਾਏਗੀ ਕਿ ਤਾ ਉਮਰ ਖੂਨ ਦੇ ਅੱਥਰੂ ਰੋਵੋਗੇ। ਘਰ ਬਣਾਉਣੇ ਕੋਈ ਖਾਲਾ ਜੀ ਦਾ ਵਾੜਾ ਨਹੀਂ, ਕਿਉਂਕਿ ਇਹ ਪਲਾਟ ਸਿਹਤ, ਧਨ, ਸੰਤਾਨ ਤੇ ਪਰਿਵਾਰਕ ਖੁਸ਼ਹਾਲੀ ਨੂੰ ਹਰ ਪਲ ਖਤਰੇ 'ਚ ਪਾ ਦਿੰਦੇ ਆ। ਇੱਦਾਂ ਹੀ ਕੁਝ ਪਲਾਟ ਬਹੁਤ ਸ਼ੁਭ ਹੁੰਦੇ ਆ ਜਿਹੜੇ ਮਨੁੱਖ ਦੀ ਕਿਸਮਤ ਬਦਲ ਦਿੰਦੇ ਆ। ਸੋ ਮੈਂ ਤੁਹਾਨੂੰ ਇੱਕ ਉਪਾਅ ਵੀ ਦੱਸਾਂਗੀ ਕਿ ਜੇ ਘਰ ਦੀਆਂ ਲੁਕੀਆਂ ਖਾਮੀਆਂ ਜਾਂ ਨੁਕਸ ਉਹਨਾਂ ਨੂੰ ਸ਼ਾਂਤ ਕਰਨਾ ਹੈ ਤਾਂ ਤੁਸੀਂ ਇਹ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਮੈਂ ਗੱਲ ਕਰਨ ਲੱਗੀ ਹਾਂ ਉਹ ਪਲਾਟ ਜੋ ਕਦੇ ਵੀ ਨਾ ਖਰੀਦੋ, ਭੁੱਲ ਕੇ ਵੀ ਨਾ ਖਰੀਦੋ, ਜਿੱਥੇ ਵੱਡੇ ਵੱਡੇ ਗ੍ਰੰਥਾਂ 'ਚ ਸਾਡੇ ਵਡੇਰਿਆਂ ਨੇ ਸਖਤ ਮਨ੍ਹਾ ਕੀਤਾ। ਮੈਂ ਉਹਨਾਂ ਸ਼ਾਸਤਰਾਂ 'ਚੋਂ ਗੱਲ ਕਰਨ ਲੱਗੀ ਹਾਂ। ਪਹਿਲਾ ਪਲਾਟ ਹੈ T-ਪੁਆਇੰਟ ਪਲਾਟ ਜਾਂ ਘਰ। ਜੇ ਪਲਾਟ ਜਾਂ ਘਰ ਦੇ ਸਾਹਮਣੇ ਸਿੱਧੀ ਸੜਕ ਆ ਕੇ ਸਿੱਧਾ ਉਸ ਘਰ ਜਾਂ ਪਲਾਟ ਦੇ ਮੁੱਖ ਦਰਵਾਜ਼ੇ ਜਾਂ ਕੰਧ ਨੂੰ ਟੱਕਰ ਮਾਰਦੀ ਹੋਵੇ ਤਾਂ ਉਹਨੂੰ T-ਪੁਆਇੰਟ ਕਹਿੰਦੇ ਆ, ਇੰਗਲਿਸ਼ ਦੀ ਟੀ ਵਰਗਾ। ਇਹ ਪਲਾਟ ਮੰਗਲ ਤੇ ਰਾਹੂ ਦੇ ਅਧੀਨ ਹੁੰਦਾ ਹੈ। ਅਜਿਹੇ ਘਰਾਂ 'ਚ ਅਕਸਮਾਤ ਸੰਭਾਵਨਾਵਾਂ ਵੱਧ ਜਾਂਦੀਆਂ। ਬਲੱਡ ਨਾਲ ਰਿਲੇਟਡ ਰਕਤਪਾਤੀ ਘਟਨਾਵਾਂ, ਲੜਾਈ ਝਗੜੇ ਤੇ ਅਚਾਨਕ ਹਾਦਸੇ ਬਹੁਤ ਵੱਧ ਜਾਂਦੇ ਆ। ਦੂਜਾ ਪਲਾਟ ਹੈ ਬੰਦ ਗਲੀ ਦਾ ਆਖਰੀ ਪਲਾਟ ਜਾਂ ਘਰ, ਜਿੱਥੇ ਐਨਰਜੀ ਫਲੋ ਹੀ ਰੁਕ ਜਾਂਦਾ ਹੈ। ਇੱਦਾਂ ਦਾ ਘਰ ਹੁੰਦਾ ਏ ਜਿੱਥੇ ਸ਼ਨੀ ਤੇ ਕੇਤੂ ਦੇ ਅਧੀਨ ਚਲਾ ਜਾਂਦਾ ਹੈ ਘਰ। ਇੱਥੇ ਰਹਿਣ ਵਾਲੇ ਲੋਕ ਅਕਸਰ ਤਨਹਾਈ ਮਹਿਸੂਸ ਕਰਦੇ ਆ, ਕਾਰੋਬਾਰ 'ਚ ਰੁਕਾਵਟਾਂ ਆ ਜਾਂਦੀਆਂ ਤੇ ਮਿਹਨਤ ਦਾ ਪੂਰਾ ਫਲ ਇਹ ਘਰ ਨਹੀਂ ਦਿੰਦਾ ਜਿਹੜਾ ਕਿਸੇ ਵੀ ਬੰਦ ਗਲੀ ਦਾ ਆਖਰੀ ਪਲਾਟ ਜਾਂ ਘਰ ਹੁੰਦਾ।
ਇੱਕ ਪਲਾਟ ਹੈ ਅੰਗ ਭੰਗ ਜਾਂ ਟੁੱਟਿਆ ਕੱਟਿਆ ਵੱਢਿਆ ਪਲਾਟ। ਜਿਹੜੇ ਪਲਾਟ ਚੌਰਸ ਜਾਂ ਆਇਤਾਕਾਰ ਨਹੀਂ ਹੁੰਦੇ, ਕੋਈ ਕੋਣਾ ਕੱਟਿਆ ਹੋਇਆ ਜਾਂ ਪਲਾਟ ਦਾ ਆਕਾਰ ਵਿਗੜਿਆ ਹੋਇਆ, ਉਹ ਸ਼ਨੀ ਅਤੇ ਰਾਹੂ ਕੇਤੂ ਦੇ ਪ੍ਰਭਾਵ ਅਧੀਨ ਹੁੰਦੇ ਹਨ। ਇਹ ਘਰ ਅਧੂਰੇ ਕੰਮਾਂ ਦਾ ਕਾਰਨ ਬਣਦੇ ਆ, ਪਰਿਵਾਰ 'ਚ ਕਲੇਸ਼ ਪੈਦਾ ਹੁੰਦਾ ਹੈ, ਸੰਤਾਨ ਸੰਬੰਧੀ ਰੁਕਾਵਟਾਂ ਲਿਆਉਂਦੇ ਆ, ਵੰਸ਼ ਵਰਿੱਧੀ ਰੁਕ ਜਾਂਦੀ ਹੈ ਤੇ ਅਕਸਰ ਕਰਜ਼ੇ ਦਾ ਕਾਰਨ ਇਹ ਘਰ ਬਣਦੇ ਹਨ। ਇੱਕ ਹੈ ਤ੍ਰਿਕੋਣੀ ਜਾਂ ਬਹੁਤ ਟੇੜੇ ਟੇਢੇ ਮੇਢੇ ਪਲਾਟ ਲੈ ਲਈਦੇ ਕਈ ਵਾਰੀ, ਜਾਂ ਤਿਕੋਣਾ। ਤਿਕੋਣੇ ਆਕਾਰ ਵਾਲੇ ਪਲਾਟ ਅੱਗ ਦੇ ਤੱਤ ਦੀ ਅਤੀ ਵਧਾ ਦਿੰਦੇ ਆ। ਇਹ ਪਰਿਵਾਰਕ ਕਲੇਸ਼, ਧਨ ਦਾ ਘਾਟਾ ਤੇ ਮਨੁੱਖੀ ਜੀਵਨ ਦੇ ਵਿੱਚ ਅਸਥਿਰਤਾ ਪੈਦਾ ਕਰਦੇ ਆ। ਇਸ ਕਰਕੇ ਤ੍ਰਿਕੋਣੀ ਜਾਂ ਕੱਟਿਆ ਫੁੱਟਿਆ ਪਲਾਟ ਚਾਹੇ ਕੌਡੀਆਂ ਦੇ ਵੀ ਭਾਅ ਮਿਲਦਾ ਹੋਵੇ, ਕਿਸੇ ਨੇ ਤਾਂ ਵੇਚ ਵੇਚ ਦੇਣਾ। ਜਦੋਂ ਤੁਹਾਡਾ ਉੱਤੇ ਘਰ ਬਣ ਗਿਆ, ਫਿਰ ਤੁਸੀਂ ਦੇਖੋਗੇ ਕਿ ਕੀ ਕਿਸ ਭਾਅ ਵਿਕਦੀ ਆ। ਇੱਕ ਪਲਾਟ ਹੁੰਦਾ ਜਿਹੜਾ ਪਿੱਛੋਂ ਗੋਲ ਆਕਾਰ ਦਾ ਥੋੜਾ ਹੁੰਦਾ, ਸੁਕੜਿਆ ਜਿਹਾ ਪਲਾਟ। ਜਿਹੜਾ ਪਲਾਟ ਆਪਾਂ ਸ਼ੇਰ ਮੂੰਹਾ ਵੀ ਕਹਿ ਲੈਂਦੇ ਆ ਕਿ ਜਿਹੜਾ ਪਲਾਟ ਅੱਗਿਓਂ ਚੌੜਾ ਤੇ ਪਿੱਛੋਂ ਪਤਲਾ ਹੋ ਜਾਂਦਾ, ਉਹ ਸ਼ੁਰੂ 'ਚ ਚੰਗੀ ਤਰੱਕੀ ਦਿਖਾਉਂਦਾ ਹੈ ਨਾ, ਗਊ ਮੁਖਾ ਸ਼ੇਰ ਮੁਖਾ, ਉਹ ਸ਼ੁਰੂ 'ਚ ਤਰੱਕੀ ਦਿਖਾਉਂਦਾ ਪਰ ਅੰਤ ਵਿੱਚ ਬਰਬਾਦੀ ਦਾ ਕਾਰਨ ਬਣਦੇ ਆ। ਇਹਨਾਂ ਤੇ ਬਣੇ ਘਰ ਅਸਥਿਰ ਸੁੱਖ ਨਹੀਂ ਦਿੰਦੇ। ਇੱਕ ਹੈ ਨਾਲਿਆਂ ਜਾਂ ਡਰੇਨ ਦੇ ਨੇੜੇ ਜੇ ਪਲਾਟ ਮਿਲਦਾ, ਜਿੱਥੇ ਪਲਾਟ ਦੇ ਨਾਲ ਨਾਲ ਨਿਕਾਸੀ ਦਾ ਨਾਲਾ ਆ ਕੋਈ ਜਾਂ ਗੰਦਗੀ ਦਾ ਸਰੋਤ ਆ, ਉੱਥੇ ਤਾਂ ਪੱਕਾ ਹੀ ਵਾਸ ਹੈ ਰਾਹੂ ਅਤੇ ਸ਼ਨੀ। ਅਜਿਹੇ ਘਰ ਬਿਮਾਰੀਆਂ ਵੀ ਦੇਣਗੇ, ਸਾਇੰਟੀਫਿਕਲੀ ਨੈਗੇਟਿਵਿਟੀ ਬਹੁਤ ਦੇਣਗੇ ਤੇ ਧਨ ਹਾਨੀ ਲਿਆਉਂਦੇ ਆ। ਇੱਕ ਹੈ ਸ਼ਮਸ਼ਾਨ ਕਬਰਸਤਾਨ ਦੇ ਨੇੜੇ ਜਿਹੜਾ ਕੋਈ ਪਲਾਟ ਜਾਂ ਘਰ ਹੈ, ਇਹ ਪਲਾਟ ਜਾਂ ਘਰ ਪਿੱਤਰ ਦੋਸ਼ ਤੇ ਸ਼ਨੀ ਦੇ ਪ੍ਰਭਾਵ ਹੇਠ ਆ ਜਾਂਦੇ ਆ। ਇਹਨਾਂ ਥਾਵਾਂ ਤੇ ਬਣੇ ਘਰਾਂ 'ਚ ਬਹੁਤ ਘਨਘੋਰ ਉਦਾਸੀ, ਬਹੁਤ ਮਾਨਸਿਕ ਤਣਾਅ, ਡਿਪਰੈਸ਼ਨ ਆ ਜਾਂਦਾ ਜੀਆਂ ਨੂੰ ਤੇ ਘਰ ਦੇ ਮੈਂਬਰਾਂ 'ਚ ਝਗੜੇ ਤੇ ਕਈ ਵਾਰੀ ਅਚਾਨਕ ਮੌਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਸੋ ਗੁਰੇਜ਼ ਕਰੋ। ਇੱਕ ਹੈ ਸੰਕੀਰਣ ਪਲਾਟ, ਸੂਈ ਵਰਗਾ ਪਤਲਾ। ਜੇ ਜਿਹੜਾ ਪਲਾਟ ਬਹੁਤ ਹੀ ਸੰਕੀਰਣ ਹੋਵੇ, ਜਿੱਥੇ ਮੁੱਖ ਦਰਵਾਜ਼ਾ ਵੀ ਢੰਗ ਨਾਲ ਓਨੀ ਚੌੜਾਈ 'ਚ ਨਾ ਲੱਗ ਸਕੇ, ਮਹਾਨਗਰਾਂ 'ਚ ਮਿਲਦੇ ਆ ਇਦਾਂ ਦੇ, ਉਹਨਾਂ ਵਿੱਚ ਐਨਰਜੀ ਦਾ ਸਹੀ ਸਰਕੂਲੇਸ਼ਨ ਨਹੀਂ ਹੁੰਦਾ। ਇਸ ਕਾਰਨ ਹਮੇਸ਼ਾ ਘਰ ਵਿੱਚ ਤੰਗੀ ਤੇ ਰੁਕਾਵਟਾਂ ਬਣੀਆਂ ਰਹਿੰਦੀਆਂ। ਨੌਵੀਂ ਤਰ੍ਹਾਂ ਦਾ ਇੱਕ ਪਲਾਟ ਹੈ ਜਿਹੜਾ ਝੁਕਾਅ ਵਾਲਾ ਪਲਾਟ ਹੁੰਦਾ। ਕਿੱਧਰ ਨੂੰ ਝੁਕਾਅ ਉਹਦੀਆਂ ਦਿਸ਼ਾਵਾਂ ਦਾ? ਜੇ ਪਲਾਟ ਦੱਖਣ ਜਾਂ ਪੱਛਮ ਵੱਲ ਝੁਕਿਆ ਹੋਵੇ ਤਾਂ ਇਹ ਅਸ਼ੁਭ ਮੰਨਿਆ ਜਾਂਦਾ। ਇਹ ਘਰ ਕਰਜ਼ੇ, ਧਨਹਾਨੀ ਤੇ ਪਰਿਵਾਰਕ ਅਸ਼ਾਂਤੀ ਲਿਆਉਂਦਾ। ਦਸਵੇਂ ਪ੍ਰਕਾਰ ਦਾ ਪਲਾਟ ਹੈ ਉੱਤਰ ਪੂਰਬ ਕੋਣਾ ਕੱਟਿਆ ਜਾਂ ਉੱਚਾ ਲੈਵਲ। ਉੱਤਰ ਪੂਰਬ ਨੂੰ ਬ੍ਰਹਮ ਸਥਾਨ ਮੰਨਦੇ ਆ, ਤਾਂ ਜੇ ਇਹ ਕੋਣਾ ਕੱਟਿਆ ਫਟਿਆ ਵਾਸਤੂ ਅਨੁਸਾਰ ਤਾਂ ਹੋ ਗਿਆ ਨਾ ਖਰਾਬ, ਨੁਕਸਦਾਰ। ਇੱਥੇ ਬੋਝ ਆ ਕਿਤੇ ਰੱਖਿਆ ਆ ਤਾਂ ਸੰਤਾਨ ਸੰਬੰਧੀ ਸਮੱਸਿਆਵਾਂ, ਧਾਰਮਿਕ ਰੁਕਾਵਟਾਂ ਤੇ ਮਨ ਦੀ ਅਸ਼ਾਂਤੀ ਪੈਦਾ ਹੁੰਦੀ ਹੈ। ਹੁਣ ਮੈਂ ਉਹਨਾਂ ਪਲਾਟਾਂ ਦੀ ਗੱਲ ਕਰ ਲਾਂ ਜਿਹੜੇ ਸ਼ੁਭ ਮੰਨੇ ਜਾਂਦੇ ਆ। ਚੰਗੇ ਪਲਾਟ ਵੀ ਹੁੰਦੇ ਆ ਜਿਹੜੇ ਮਨੁੱਖ ਲਈ ਖੁਸ਼ਹਾਲੀ, ਤਰੱਕੀ ਤੇ ਸੁੱਖ ਲਿਆਉਂਦੇ ਆ। ਚੌਰਸ ਪਲਾਟ ਨੂੰ ਪਹਿਲ ਦਿਓ ਜਦੋਂ ਖਰੀਦਣਾ ਹੈ, ਸਭ ਤੋਂ ਸ਼੍ਰੇਸ਼ਟ ਏ ਕਲਾਸ ਪਲਾਟ ਮੰਨਿਆ ਗਿਆ। ਅਜਿਹੇ ਪਲਾਟ ਤੁਹਾਨੂੰ ਸਥਿਰਤਾ ਦਿੰਦੇ ਆ, ਧਨ ਲਕਸ਼ਮੀ ਦਿੰਦੇ ਆ ਤੇ ਵੰਸ਼ ਵਰਿੱਧੀ ਕਰਦੇ ਆ। ਇੱਕ ਹੈ ਰੈਕਟੈਂਗੂਲਰ ਆਇਤਾਕਾਰ ਪਲਾਟ। ਇਸ ਨੂੰ ਅਸੀਂ ਵਾਸਤੂ ਦੇ ਅਕੋਰਡਿੰਗ ਦੂਜੇ ਨੰਬਰ ਤੇ ਮੰਨਦੇ ਆ, ਜਾਂ ਵੈਦਿਕ ਸ਼ਾਸਤਰ ਵੀ ਕਹਿੰਦੇ ਆ ਆਇਤਾਕਾਰ ਪਲਾਟ ਚੌਰਸ ਪਲਾਟ ਦੇ ਵਾਂਗ ਹੀ ਚੰਗਾ ਹੁੰਦਾ। ਇਸ ਤੇ ਬਣਿਆ ਹੋਇਆ ਘਰ ਕਾਰੋਬਾਰ, ਧਨ ਵਿੱਚ ਵਾਧਾ, ਪਰਿਵਾਰਕ ਖੁਸ਼ੀਆਂ ਲਈ ਬਹੁਤ ਫਲਦਾ ਫੁੱਲਦਾ। ਇੱਕ ਬਹੁਤ ਚੰਗਾ ਪਲਾਟ ਹੁੰਦਾ ਜਿਹਦਾ ਫਰੰਟ ਪੂਰਬ ਵੱਲ ਆ ਜਾਂ ਉੱਤਰ ਵੱਲ ਨੂੰ ਮੁੱਖ ਦਰਵਾਜ਼ਾ। ਪੂਰਬ ਵੱਲ ਦਰਵਾਜ਼ਾ ਸਿਹਤ, ਬੁੱਧੀ ਤੇ ਪੁੱਤਰ ਸੁੱਖ ਦਿੰਦਾ। ਉੱਤਰ ਵੱਲ ਦਰਵਾਜ਼ਾ ਭਾਵ ਮੇਨ ਫਰੰਟ ਧਨ, ਕਾਰੋਬਾਰ ਤੇ ਨਵੀਆਂ ਸੰਭਾਵਨਾ ਦਿੰਦਾ। ਇੱਕ ਹੈ ਜ਼ਮੀਨ ਦੀ ਢਲਾਨ ਪੂਰਬ ਵੱਲ ਨੂੰ ਜੇ ਆ ਜਾਂ ਫਿਰ ਬਿਲਕੁਲ ਉੱਤਰ ਵੱਲ ਨੂੰ ਆ, ਇਹ ਦੇਖਣਾ ਹੈ ਤੁਸੀਂ, ਲੈਵਲਿੰਗ ਰੱਖ ਕੇ ਦੇਖ ਲਈਦਾ, ਲੈਵਲ ਕਰਨ ਵਾਲਾ ਔਜ਼ਾਰ ਮਿਲਦਾ ਇੱਕ। ਜੇ ਪਲਾਟ ਦਾ ਝੁਕਾਅ ਪੂਰਬ ਵੱਲ ਹੈ, ਨਿਵਾਣ ਜਾਂ ਫਿਰ ਉੱਤਰ ਵੱਲ ਹੈ, ਤਾਂ ਇਹ ਵੀ ਬਹੁਤ ਸ਼ੁਭ ਪਲਾਟ ਮੰਨੇ ਜਾਂਦੇ ਆ। ਇੱਕ ਤਾਂ ਆਮ ਗੱਲ ਹੈ ਜਿਹੜੀ ਵਾਸਤੂ ਦੇ ਹਿਸਾਬ ਨਾਲ ਆਸ-ਪਾਸ ਦਾ ਮਾਹੌਲ ਜ਼ਰੂਰ ਦੇਖੋ। ਜੇ ਤਾਂ ਪਲਾਟ ਦੇ ਨੇੜੇ ਮੰਦਰ ਹੈ, ਕੋਈ ਬਾਗ ਹੈ ਜਾਂ ਪਾਣੀ ਦਾ ਸਰੋਤ ਹੈ, ਉਹ ਪਾਣੀ ਜਿਹੜਾ ਚੱਲਦਾ ਆ, ਜਿਹੜਾ ਪਾਣੀ ਠਹਿਰਿਆ ਉੱਥੇ ਤਾਂ ਖਰਾਬੀ ਆਉਣੀ ਨਾ, ਉੱਥੇ ਮਾੜੇ ਗ੍ਰਹਿ ਪੈਦਾ ਹੋ ਜਾਣੇ ਆ, ਸਥਾਪਿਤ ਹੋ ਜਾਣੇ ਪੱਕੇ, ਬੁੱਸਿਆ ਪਾਣੀ, ਤਾਂ ਫਿਰ ਤੁਹਾਨੂੰ ਇਹੋ ਜਿਹੇ ਪਲਾਟ ਸੁਭਾਗਾ ਸੁਭਾਗ ਲਿਆਉਂਦੇ ਆ, ਇਹ ਪਲਾਟ ਸੁਭਾਗਾ ਹੁੰਦਾ। ਜੇ ਕੋਈ ਨਾਲੇ ਕੋਲ ਆ, ਸ਼ਮਸ਼ਾਨ ਕੋਲ ਆ ਜਾਂ ਰੌਲੇ ਵਾਲੀਆਂ ਥਾਵਾਂ ਤੇ, ਉਹ ਪਲਾਟ ਅਸ਼ੁਭ ਆ। ਉਹ ਵਿਗਿਆਨਕ ਤੌਰ ਤੇ ਵੀ, ਵੈਦਿਕ ਤੌਰ ਤੇ ਵੀ ਤੇ ਵਾਸਤੂ ਦੇ ਤੌਰ ਤੇ ਵੀ। ਸੋ ਜ਼ਮੀਨ ਦੀ ਇੱਕ ਕੁਦਰਤੀ ਗੁਣਵੱਤਾ ਜ਼ਰੂਰ ਦੇਖੋ, ਮਿੱਟੀ ਦੀ ਟੈਸਟਿੰਗ ਜ਼ਰੂਰ ਕਰੋ। ਇਹ ਨਹੀਂ ਹੈ ਕਹਿਣਾ ਕਿ ਡਾਕਟਰ ਤੇਰਾਂ Kaur ਜੀ ਅਸੀਂ ਕਿਹੜਾ ਉੱਥੇ ਖੇਤੀ ਕਰਨੀ, ਨਹੀਂ। ਮਿੱਟੀ ਦੀ ਸਮੈਲ ਲਓ, ਖੁਸ਼ਬੂ ਲਓ ਧਿਆਨ ਨਾਲ, ਹੱਥ ਥੋੜੀ ਦੂਰ ਰੱਖ ਕੇ। ਜੇ ਮਿੱਟੀ ਥੋੜੀ ਪੀਲੀ ਆ, ਹਲਕੀ ਭੂਰੀ ਆ ਜਾਂ ਹਲਕਾ ਹਰਾ ਜਿਹਾ ਸ਼ੇਡ ਆ, ਗ੍ਰੀਨਿਸ਼ ਟਿੰਜ, ਤਾਂ ਇਹਨੂੰ ਸ਼ੁਭ ਮੰਨਿਆ ਜਾਂਦਾ। ਜੇ ਪਲਾਟ ਵਾਲੀ ਜ਼ਮੀਨ ਦੀ ਮਿੱਟੀ ਕਾਲੀ ਹੈ ਜਾਂ ਗੂੜੀ ਲਾਲ ਆ, ਮੁਫਤ ਵਿੱਚ ਵੀ ਕੋਈ ਪਲਾਟ ਦੇ ਦੇ, ਨਾ ਕਰਿਓ, ਵਾਪਸ ਆ ਜਾਓ, ਕਿਉਂਕਿ ਇਹ ਜ਼ਮੀਨ ਬਹੁਤ ਅਸ਼ੁਭ ਹੈ, ਲਾਲਚ ਵਿੱਚ ਨਹੀਂ ਆਉਣਾ। ਤਾਂ ਜੇ ਕਿਸੇ ਦੀ ਜਨਮ ਕੁੰਡਲੀ 'ਚ ਖੋਲ ਕੇ ਪੱਤਰੀ ਦੇਖ ਲਓ, ਇੱਕ ਪੁਆਇੰਟ ਬਹੁਤ ਜ਼ਰੂਰੀ ਦੇਖਣ ਵਾਲਾ ਹੈ, ਸ਼ਨੀ ਦਸਵੇਂ ਘਰ ਦੇ ਵਿੱਚ ਹੋਵੇ ਨਾ, ਤਾਂ ਅਜਿਹੇ ਪਲਾਟਾਂ ਦੀਆਂ ਖਾਮੀਆਂ ਸ਼ੁਰੂ 'ਚ ਤਾਂ ਦਿਸਣੀਆਂ ਨਹੀਂ, ਪਹਿਲੇ ਤਿੰਨ ਸਾਲ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਘਰ ਤੁਸੀਂ ਬਣਾ ਲਿਆ, ਜਦੋਂ ਸ਼ਨੀ ਦਸਵੇਂ ਘਰ 'ਚ ਅਸਲ ਦੋਸ਼ ਤਿੰਨ ਸਾਲਾਂ ਬਾਅਦ ਫਿਰ ਜੋ ਭਿਆਨਕਤਾ ਲਿਆਉਂਦੇ ਆ, ਉਹਦਾ ਤਾਂ ਕੋਈ ਕਿਸੇ ਪੰਡਤ ਕੋਲ ਵੀ ਹੱਲ ਨਹੀਂ ਹੈ। ਇਸ ਲਈ ਖਰੀਦਦੇ ਸਮੇਂ ਜੋਤਿਸ਼ੀ ਸਲਾਹ ਲੈ ਲਓ ਕਿ ਤੁਹਾਡੇ ਜਨਮ ਕੁੰਡਲੀ 'ਚ ਸ਼ਨੀ ਦਸਵੇਂ ਘਰ 'ਚ ਤਾਂ ਨਹੀਂ ਬੈਠਾ। ਫਿਰ ਪਲਾਟ ਲੈਣ ਵੇਲੇ ਬਹੁਤ ਬਹੁਤ ਕੁਝ ਕਰਨਾ ਪੈਂਦਾ ਹੈ। ਕੁਝ ਉਪਾਅ ਦੱਸਣ ਲੱਗਦੀ ਹਾਂ। ਜੇ ਤਾਂ ਕਿਤੇ ਮਾੜਾ ਪਲਾਟ ਲੈ ਬੈਠੇ ਆ, ਖਰੀਦ ਬੈਠੇ ਆ, ਕੁਝ ਨਹੀਂ ਹੋ ਸਕਦਾ, ਹੱਲ ਕਰਨਾ ਪੈਣਾ, ਤਾਂ ਜੇ ਨੁਕਸਦਾਰ ਪਲਾਟ ਤੁਸੀਂ ਖਰੀਦ ਹੀ ਲਿਆ ਤਾਂ ਚਿੰਤਾ ਨਾ ਕਰੋ, ਡਾਕਟਰ ਤੇਰਾਂ Kaur ਮੌਜੂਦ ਆ। ਮੈਂ ਵੈਦਿਕ ਨਸੀਹਤਾਂ ਦੇ ਅਨੁਸਾਰ ਕੁਝ ਉਪਾਅ ਦੱਸਣ ਲੱਗੀ ਹਾਂ ਜਿਹੜੇ ਇਹਨਾਂ ਦੇ ਨੈਗੇਟਿਵ ਪ੍ਰਭਾਵਾਂ, ਨੈਗੇਟਿਵ ਦੋਸ਼ਾਂ ਨੂੰ ਘਟਾ ਦੇਣਗੇ। ਸ਼ੁਰੂ 'ਚ ਹੀ ਜਦੋਂ ਘਰ ਬਣਾਉਣਾ, ਬਿਲਡਿੰਗ ਉਸਾਰੀ ਕਰਨੀ ਆ, ਤਾਂ ਚਾਂਦੀ, ਤਾਂਬਾ ਤੇ ਪਿੱਤਲ, ਜੇ ਪਿੱਤਲ ਆ ਥੋੜ੍ਹਾ ਜਿਹਾ ਸੋਨਾ ਵੀ ਪਾ ਸਕਦੇ ਪਿੱਤਲ ਦੀ ਥਾਂ, ਤਿੰਨ ਧਾਤਾਂ ਲੈ ਲਈਆਂ, ਉਹਨਾਂ ਦਾ ਚੌਰਸ ਟੁਕੜਾ ਮੈਲਟ ਕਰਵਾ ਕੇ ਬਣਾ ਲਓ ਸੁਨਿਆਰੇ ਤੋਂ ਤੇ ਘਰ ਦੀ ਮੁੱਖ ਚੌਖਟ 'ਚ ਡੂੰਘਾ ਦੱਬ ਦਿਓ, ਨੰਬਰ ਇੱਕ। ਨੰਬਰ ਦੋ, ਮੁੱਖ ਗੇਟ ਦੇ ਪਿੱਲਰ ਦੇ ਬਾਹਰ ਵਾਲੇ ਪਾਸੇ ਹਨੂਮਾਨ ਜੀ ਦੀ ਇੱਕ ਟਾਈਲ ਪਿੱਲਰਾਂ ਤੇ ਜ਼ਰੂਰ ਲਵਾਓ। ਮੁੱਖ ਗੇਟ ਦੇ ਪਿੱਲਰ ਦੇ ਬਾਹਰ ਵਾਲੇ ਪਾਸੇ, ਜਦੋਂ ਤੁਸੀਂ ਘਰ ਨੂੰ ਐਂਟਰ ਕਰੋ ਤਾਂ ਤੁਹਾਨੂੰ ਨਜ਼ਰ ਆਉਣ ਹਨੂਮਾਨ ਜੀ। ਇੱਕ ਹੋਰ ਉਪਾਅ ਕਰ ਲਓ ਕਿ ਘਰ ਦੀ ਜਿਹੜੀ ਦਹਿਲੀਜ਼ ਆ ਪੈਰਾਂ ਵਾਲੀ, ਉਹਦੇ 'ਚ ਚਾਂਦੀ ਦੀ ਇੱਕ ਪਤਲੀ ਤਾਰ ਲੰਬੇ ਪਵਾ ਦਿਓ, ਜਿੰਨੀ ਚੌੜਾਈ ਤੁਹਾਡੇ ਮੁੱਖ ਗੇਟ ਦੀ ਹੋਏਗੀ ਜਾਂ ਦਰਵਾਜ਼ੇ ਦੀ ਹੋਏਗੀ। ਸੋ ਆਖਰੀ ਉਪਾਅ ਦੱਸਾਂਗੀ ਕਿ ਘਰ ਬਣਾਉਣ ਤੋਂ ਪਹਿਲਾਂ ਉੱਤਰ ਪੂਰਬ ਕੋਨੇ ਵਿੱਚ ਇੱਕ ਮਿੱਟੀ ਦਾ ਘੜਾ ਦੱਬ ਦੇਣਾ। ਉਸ ਘੜੇ ਨੂੰ ਖਾਲੀ ਨਹੀਂ ਦੱਬਣਾ, ਉਹਦੇ ਵਿੱਚ ਹਲਕਾ ਜਿਹਾ ਗੰਗਾ ਜਲ ਪਾ ਲਓ, ਕੋਈ ਹੋਲੀ ਵਾਟਰ ਪਾ ਲਓ, ਇੱਕ ਚਾਂਦੀ ਦਾ ਟੁਕੜਾ ਲੈ ਲਓ ਚੌਰਸ ਤੇ ਹਲਦੀ ਦੇ ਨੌ ਟੁਕੜੀਆਂ, ਹਲਦੀ ਦੀਆਂ ਨੌ ਟੁਕੜੀਆਂ ਵਿੱਚ ਪਾ ਲਓ, ਢੱਕਣ ਲਾ ਦਿਓ। ਘਰ ਦੇ ਪਲਾਟ ਦੇ ਉੱਤਰ ਪੂਰਬ ਕੋਨੇ 'ਚ ਸਦਾ ਸਦਾ ਲਈ ਅਰਦਾਸ ਕਰਕੇ, ਪ੍ਰੇਅਰ ਕਰਕੇ ਦੱਬ ਦਿਓ। ਇੱਕ ਉਪਾਅ ਦੱਸਣ ਲੱਗੀ ਹਾਂ ਕਿ ਘਰ ਦੀ ਤਿਜੋਰੀ ਜਾਂ ਉੱਤਰ ਪੂਰਬ ਕੋਨੇ 'ਚ ਚਾਂਦੀ ਦੀ ਇੱਕ ਡੱਬੀ ਰੱਖੋ, ਉਸ ਦੇ ਵਿੱਚ ਥੋੜ੍ਹੇ ਜਿਹੇ ਚੌਲ ਪਾ ਲਓ, ਮਿਲ ਜਾਂਦੀ ਬੜੀ ਸੋਹਣੀ ਚਾਂਦੀ ਦੀ ਡੱਬੀ। ਤਾਂ ਇਹ ਉਪਾਅ ਸ਼ਨੀ ਦੀ ਨੈਗੇਟਿਵਿਟੀ ਨੂੰ ਘਟਾਉਂਦਾ ਆ। ਹੁਣ ਘਰ ਜਦ ਬਣ ਹੀ ਚੁੱਕਿਆ, ਕੋਈ ਹੱਲ ਹੀ ਨਹੀਂ ਹੈ, ਤਾਂ ਤੁਸੀਂ ਇਹ ਕਰ ਲੈਣਾ ਕਿ ਘਰ ਦੇ ਤਿਜੋਰੀ 'ਚ ਜਾਂ ਘਰ ਦਾ ਉੱਤਰ ਪੂਰਬ ਕੋਣਾ ਨਾ, ਉੱਥੇ ਇੱਕ ਚਾਂਦੀ ਦੀ ਛੋਟੀ ਜਿਹੀ ਡੱਬੀ, ਉਹਦੇ ਨੂੰ ਖਾਲੀ ਨਹੀਂ ਰੱਖਣਾ, ਅਖੰਡ ਚੌਲ ਭਰ ਦਿਓ ਉਹਦੇ ਵਿੱਚ, ਢੱਕਣ ਲਾ ਦਿਓ। ਇਹ ਸ਼ਨੀ ਦੀ ਨੈਗੇਟਿਵਿਟੀ ਨੂੰ ਨਰਮ ਕਰੇਗਾ ਤੇ ਘਰ 'ਚ ਧਨ ਲਕਸ਼ਮੀ ਦੀ ਸਥਿਰਤਾ ਬਣਾਈ ਰੱਖੇਗਾ। ਤੁਹਾਡੇ ਲਈ ਇੱਕ ਸਵਾਲ ਛੱਡਣ ਲੱਗੀ ਹਾਂ, ਕਮੈਂਟ ਨਹੀਂ ਕਰਦੇ ਤੁਸੀਂ ਬਿਲਕੁਲ ਵੀ, ਵੀਡੀਓ ਦੇਖ ਕੇ ਨਾ ਲਾਈਕ ਕਰਦੇ ਹੋ ਨਾ ਕਮੈਂਟ ਕਰਦੇ ਹੋ। ਪਲੀਜ਼ ਮੇਰੇ ਸਵਾਲ ਦਾ ਜਵਾਬ ਜ਼ਰੂਰ ਦੇਣਾ ਕਿ ਤੁਹਾਡੇ ਮੁਤਾਬਕ ਕਿਹੜਾ ਪਲਾਟ ਫਿਰ ਸਭ ਤੋਂ ਵਧੀਆ ਤੇ ਕਿਹੜਾ ਪਲਾਟ ਸਭ ਤੋਂ ਅਸ਼ੋਭਾ ਜਾਂ ਖਤਰਨਾਕ ਹੈ। ਇੱਕ ਰਿਕੁਐਸਟ ਕਰਨ ਲੱਗੀ ਹਾਂ, ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ। ਨਵੀਂ ਪੀੜ੍ਹੀ ਜਾਂ ਤੁਸੀਂ ਜੇ ਪੈਸਿਆਂ ਦੀ ਇਨਵੈਸਟਮੈਂਟ ਕਰਦੇ ਹੋ ਤਦ ਪੈਸੇ ਧਿਆਨ ਨਾਲ ਖਰਚ ਕੇ ਉਸ ਪਲਾਟ ਨੂੰ ਖਰੀਦ ਕੇ ਰੱਖੋ। ਜੇ ਘਰ ਬਣਾਉਣ ਲਈ ਲੈਣਾ ਚਾਹੁੰਦੇ ਹੋ ਪਲਾਟ, ਸੁਚੇਤ ਹੋ ਕੇ ਲਵੋ, ਗਲਤੀ ਨਾ ਕਰ ਲਿਓ। ਸੋ ਬੜਿਆਂ ਜਣਿਆਂ ਦੇ ਇਹ ਕੰਮ ਆਉਣ ਵਾਲੀ ਵੀਡੀਓ ਹੈ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਾਈਪ ਵਾਲੀ ਆਪਸ਼ਨ ਤੁਸੀਂ ਦੱਬਦੇ ਨਹੀਂ ਹੈ, ਮੈਂ ਬਹੁਤ ਨਿਵੇਦਨ ਕਰਦੀ ਹਾਂ। ਸੋ ਹੱਥ ਜੋੜ ਕੇ ਬੇਨਤੀ ਹੈ, ਹਾਈਪ ਵਾਲੀ ਆਪਸ਼ਨ ਨੂੰ ਨਾਲ ਹੀ ਦਬਾ ਦਿਆ ਕਰੋ ਤਾਂ ਜੋ ਹਰ ਨਵੀਂ ਵੀਡੀਓ ਤੁਹਾਨੂੰ ਤੁਰੰਤ ਮਿਲ ਸਕੇ। ਮਿਲਾਂਗੇ ਕੱਲ੍ਹ। ਸੋ ਰੁਕ ਜਾਓ, ਪਲਾਟ ਖਰੀਦਣ ਲੱਗੇ ਹੋ, ਸੁਪਨਿਆਂ ਦਾ ਘਰ ਬਣਾਉਣ ਲੱਗੇ ਹੋ, ਬੜਾ ਇੱਕ ਪੀੜ੍ਹੀ ਨੇ ਨਹੀਂ ਰਹਿਣਾ ਹੁੰਦਾ, ਅਗਲੀਆਂ ਪੀੜ੍ਹੀਆਂ ਨੇ ਵੀ ਰਹਿਣਾ ਹੁੰਦਾ। ਸੋ ਘਰਾਂ ਦੀ ਲੰਬੀ ਉਮਰ ਹੋਵੇ, ਘਰ ਵਿੱਚ ਰਹਿਣ ਵਾਲੇ ਸਰੀਰਕ ਤੌਰ ਤੇ ਤੰਦਰੁਸਤ ਹੋਣ ਤੇ ਉਹਨਾਂ ਦਾ ਜੀਵਨ ਸਰੀਰਕ ਮਾਨਸਿਕ ਤੰਦਰੁਸਤੀ ਭਰਿਆ ਹੋਵੇ। ਢੇਰ ਸਾਰੀਆਂ ਦੁਆਵਾਂ ਨਾਲ ਮਿਲਾਂਗੇ ਕੱਲ੍ਹ। ਵਧੀਆ ਪਲਾਟ ਲਓ ਜਿਹੜਾ ਤੁਹਾਡੇ ਅਸਲ 'ਚ ਸੁਪਨਿਆਂ ਦਾ ਘਰ ਬਣ ਸਕੇ। Till then, bye bye.